ਲਾਈਵ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਵੈਸੇ ਛੁੱਟੀ ਦਾ ਦਿਨ ਹੁੰਦਾ ਹੈ, ਕੋਸ਼ਿਸ਼ ਕਰੀਦੀ ਹੈ ਕਿ ਆਪਣੀ ਨਿੱਜੀ ਜ਼ਿੰਦਗੀ ਨੂੰ ਦੇਖੀਏ, ਇੱਧਰ ਉੱਧਰ ਭੱਜੇ ਫਿਰੀਏ, ਪਰ ਕਈ ਵਾਰ ਕੀ ਹੁੰਦਾ ਹੈ ਕਿ ਕੁਝ ਚੀਜ਼ਾਂ ਵਾਸਤੇ ਤੁਹਾਨੂੰ ਬੋਲਣਾ ਪੈਂਦਾ ਹੈ, ਤੁਹਾਡਾ ਬੋਲਣਾ ਬਣਦਾ ਵੀ ਹੈ। ਤੇ ਮੈਂ ਅੱਜ ਦੇ ਲਾਈਵ ਦਾ ਜੇ ਤੁਸੀਂ ਵੇਖੋਗੇ ਤਾਂ ਟਾਈਟਲ ਵੀ ਇਹੋ ਦਿੱਤਾ ਹੈ ਕਿ ਦੁਨੀਆ ਕੁਝ ਵੀ ਆਖੇ, ਤੇਰਾ ਬੋਲਣਾ ਬਣਦਾ ਸੀ। ਮੇਰਾ ਬੋਲਣਾ ਕਿਉਂ ਬਣਦਾ ਇਸ ਮੁੱਦੇ ਤੇ, ਉਹ ਵੀ ਮੈਂ ਦੱਸ ਦਿੰਦਾ ਹਾਂ ਕਿ ਮੈਂ ਬਹੁਤ ਕੁਝ ਆਪਣੀ ਜ਼ਿੰਦਗੀ ਦੇ ਵਿੱਚ ਖੇਡਾਂ 'ਚੋਂ ਹਾਸਲ ਕੀਤਾ ਹੈ, ਬਹੁਤ ਕੁਝ। ਅੱਜ ਵੀ ਬਹੁਤ ਸਾਰੇ ਮੇਰੇ ਦੋਸਤ ਜੋ ਮੇਰੀ ਬੈਕਬੋਨ ਆ, ਮੇਰੇ ਨਾਲ ਸੁੱਖ ਦੁੱਖ 'ਚ ਖੜਦੇ ਆ, ਈਵਨ that ਕਿ ਜੇ ਮਸਲਾ ਕਿਤੇ ਸਰਕਾਰੀ ਦਰਬਾਰੇ ਵੀ ਕਿਤੇ ਆਉਂਦਾ ਉਹਦੇ ਖਿਲਾਫ ਅੜਨ ਦਾ, ਤਾਂ ਜੁਰਤ ਰੱਖਦੇ ਆ ਕਿ ਕੋਈ ਗੱਲ ਨਹੀਂ, ਅਸੀਂ ਤੇਰੇ ਪਿੱਛੇ ਖੜੇ ਆ। ਮਤਲਬ ਆਰ ਪਾਰ ਦੀ ਲੜਾਈ ਲੜਨ ਵਾਲੇ ਵੀ ਕੁਝ ਬੰਦੇ ਜਿਹੜੇ ਪੱਲੇ ਹੁੰਦੇ ਆ ਬੰਦੇ ਦੀ ਜ਼ਿੰਦਗੀ 'ਚ, ਉਹ ਵੀ ਖੇਡਾਂ ਦੇ ਮੈਦਾਨ 'ਚ ਮਿਲੇ ਆ। ਅੱਜ ਜਿਸ ਦੌਰ ਦੇ ਵਿੱਚ ਅਸੀਂ ਰਹਿ ਰਹੇ ਹਾਂ, ਭਾਈ ਲੋਕ ਸਾਰੇ ਜਾਣਦੇ ਆ ਕਿ ਤੁਸੀਂ ਦੇਖਿਆ ਹੋਊਗਾ ਮਾਨ ਸਾਹਿਬ ਸਮੇਂ ਦਰ ਸਮੇਂ ਇਹ ਗੱਲ ਬੜੀ ਠੋਕ ਵਜਾ ਕੇ ਕਹਿੰਦੇ ਆ ਕਿ ਉਹਨਾਂ ਨੂੰ ਇਸ਼ਕ ਹੈ ਖੇਡਾਂ ਦੇ ਨਾਲ। ਫਿਰ ਇਸ ਤੋਂ ਇਲਾਵਾ ਇਸ ਸਰਕਾਰ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਸੋਢੀ ਜੀ ਤੋਂ ਲੈ ਕੇ ਕਿੰਨੇ ਹੋਰ ਪਲੇਅਰ ਸੀਗੇ, ਜਿਵੇਂ ਗੁਰਲਾਲ ਕਨੋ ਘਨੌਰ, ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਗੁਰਦਿੱਤ ਸੇਖੋਂ, ਮਤਲਬ ਕਿ ਆਮ ਆਦਮੀ ਪਾਰਟੀ ਦੇ ਵਿੱਚ ਲੀਡਰ ਤੇ ਨੁਮਾਇੰਦੇ ਬਹੁਤ ਸਾਰੇ ਐਸੇ ਆ ਜਿਹੜੇ ਸਪੋਰਟਸ ਬੈਕਗ੍ਰਾਉਂਡ ਤੋਂ ਆਏ ਨੇ। ਤੇ ਮਾਨ ਸਾਹਿਬ ਖੁਦ ਬਹੁਤ ਵੱਡੇ ਖੇਡ ਪ੍ਰੇਮੀ ਆ। ਮੀਤ ਹੇਅਰ ਜੀ ਜਿਹੜੇ ਆ ਸਪੋਰਟਸ ਮਿਨਿਸਟਰ ਰਹੇ ਆ, ਉਹ ਸਾਰੇ ਹੀ ਮਤਲਬ ਕਿ ਕਿਤੇ ਨਾ ਕਿਤੇ ਕਹਿ ਲਓ ਕਿ ਖੇਡਾਂ ਨਾਲ ਜੁੜੇ ਆ। ਪਰ ਅੱਜ ਜਿਹੜੀ ਮੈਂ ਗੱਲ ਕਰ ਰਿਹਾ, ਇਹਦੇ ਬਾਰੇ ਮੈਂ ਪੋਸਟ ਵੀ ਪਾਈ ਸੀ ਕੱਲ। ਦੇਖੋ, ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਵਾਂ, ਬੜੀ ਇਹ ਮੇਰੇ ਖਿਆਲ ਦੇ ਨਾਲ ਸੈਡ ਹੈ ਸਾਡੇ ਵਾਸਤੇ ਕਿ ਮੁੱਦੇ ਤੇ ਅਸੀਂ ਬਹੁਤ ਘੱਟ ਸਮਰਥਨ ਕਰਦੇ ਹਾਂ। ਸਮੱਸਿਆਵਾਂ ਗਿਣਾਉਣ ਬੈਠੀਏ, ਮੈਂ ਜਿੱਥੇ ਵੀ ਬੈਠਦਾ ਚਾਰ ਬੰਦੇ ਬੈਠਦੇ ਆ, ਉਹ ਸਾਡੇ ਨਾਲ ਸਮੱਸਿਆਵਾਂ ਹੀ ਡਿਸਕਸ ਕਰਦੇ ਆ। ਆਹ ਪੰਜਾਬ 'ਚ ਹੋ ਗਿਆ ਜੀ, ਆਹ ਪੰਜਾਬ 'ਚ ਹੋ ਗਿਆ, ਆਹ ਹੋ ਗਿਆ ਜੀ, ਆਹ ਹੋ ਗਿਆ। ਚਿੰਤਾ ਚਿੰਤਨ ਚੱਲਦਾ ਰਹਿੰਦਾ ਹੈ। ਪਰ ਜਦੋਂ ਵਾਰੀ ਆਉਂਦੀ ਹੈ ਕਿਸੇ ਮੁੱਦੇ ਤੇ ਬੋਲਣ ਦੀ, ਖੜਨ ਦੀ, ਮਾਫ ਕਰਨਾ, ਬਹੁਤ ਹੀ ਮੈਂ ਟੁੱਟੇ ਦਿਲ ਨਾਲ ਕਹਿ ਰਿਹਾ ਕਿ ਬਹੁਤ ਘੱਟ ਲੋਕ ਆ, ਬਹੁਤ ਘੱਟ ਪੰਜਾਬੀ ਆ ਜਿਹੜੇ ਮੁੱਦੇ ਦੀ ਗੱਲ ਸੁਣਨਾ ਚਾਹੁੰਦੇ ਆ, ਮੁੱਦੇ ਦੇ ਨਾਲ ਖੜਨਾ ਚਾਹੁੰਦੇ ਆ। ਜਦ ਕਿ ਕੁਝ ਮੁੱਦੇ ਐਸੇ ਹੁੰਦੇ ਨੇ ਸਾਹਿਬ, ਜਿਹੜਾ ਵੇਖਣ ਨੂੰ ਇੱਕ ਮੁੱਦਾ ਹੁੰਦਾ ਸਧਾਰਨ, ਪਰ ਉਹ ਕਈ ਮੁੱਦਿਆਂ ਨੂੰ ਹੱਲ ਕਰਨ ਦੀ ਸਮਰੱਥਾ ਆਪਣੇ ਵਿੱਚ ਲੁਕਾਈ ਬੈਠਾ ਹੁੰਦਾ ਹੈ। ਬਹਰਹਾਲ, ਮੇਰੇ ਨਾਲ ਜਿੰਨੇ ਵੀ ਜੁੜਦੇ ਆ, ਡਜ਼ਨਟ ਮੈਟਰ ਉਹ ਵੀਹ ਜਾਂ ਪੰਜਾਹ, ਮੈਂ ਆਪਣੀ ਗੱਲ ਕਹਿਣੀ ਆ। ਤੁਹਾਡੇ ਚੋਂ ਜੇ ਕਿਸੇ ਨੂੰ ਠੀਕ ਲੱਗੇ ਤਾਂ ਇਸ ਗੱਲ ਨੂੰ ਅੱਗੇ ਤੋਰ ਦੇਣਾ। ਬਹੁਤੀ ਮੈਂ ਉਮੀਦ ਹੀ ਨਹੀਂ ਰੱਖਦਾ, ਕਿਉਂਕਿ ਮੁੱਦੇ ਦੀ ਗੱਲ ਤੇ ਇਹ ਮੈਨੂੰ ਪਤਾ ਹੈ, ਮੈਨੂੰ ਪੰਦਰਾਂ ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ, ਅਖਬਾਰਾਂ 'ਚ ਕੰਮ ਕੀਤਾ, ਮੈਂ ਚੈਨਲਾਂ 'ਚ ਕੰਮ ਕੀਤਾ, ਵੈਬ ਮੀਡੀਆ ਲਈ ਕੰਮ ਕਰ ਰਿਹਾ, ਸੋਸ਼ਲ ਮੀਡੀਆ ਤੇ ਬਹੁਤ ਕੰਮ ਕੀਤਾ ਅਸੀਂ। ਤਾਂ ਮੇਰਾ ਇਹ ਨਿਚੋੜ ਹੈ ਕਿ ਬਹੁਤੀ ਜ਼ਿਆਦਾ ਸਪੋਰਟ ਦੀ ਮੈਨੂੰ ਨਾ ਹੀ ਆਸ ਆ ਤੇ ਨਾ ਹੀ ਉਹ ਮਿਲਣੀ ਹੈ। ਖੈਰ, ਗੱਲ ਇਹ ਆ ਕਿ ਕੱਲ ਮੈਂ ਪੋਸਟ ਪਾਈ ਸੀ ਕਿ ਪੰਜਾਬ ਵਾਸਤੇ ਇੱਕ ਸ਼ਰਮਨਾਕ ਦਿਨ ਹੋਣ ਜਾ ਰਿਹਾ ਹੈ। ਉਸ ਪੋਸਟ ਤੋਂ ਇਲਾਵਾ ਮੈਂ ਨਿੱਜੀ ਤੌਰ ਤੇ ਆਮ ਆਦਮੀ ਪਾਰਟੀ ਦੇ ਇੱਕ ਥੰਮ ਨੇਤਾ, ਜਿਹੜੇ ਕਿ ਮੇਰੇ ਦੋਸਤ ਨੇ, ਕਿਉਂਕਿ ਦੋਸਤੀ ਆਪਣੀ ਜਗ੍ਹਾ ਰਹਿੰਦੀ, ਹਾਲਾਂਕਿ ਮੈਂ ਕ੍ਰਿਟਿਕ ਹਾਂ, ਕ੍ਰਿਟਿਕ ਮੈਂ ਕਿਸੇ ਦਾ ਵਿਅਕਤੀਗਤ ਤੌਰ ਤੇ ਨਹੀਂ ਹੋ ਸਕਦਾ, ਮੈਂ ਨੀਤੀਗਤ ਤੌਰ ਤੇ ਕ੍ਰਿਟਿਕ ਹੋ ਸਕਦਾ ਹਾਂ, ਮੁੱਦਿਆਂ ਤੇ ਮੇਰੇ ਮਤਭੇਦ ਹੋ ਸਕਦੇ ਆ, ਪਰ ਮੇਰੀ ਆਪਣੀ ਪਰਸਨਲ ਲਿਹਾਜ਼ ਹੈ। ਉਹ ਸਾਰੇ ਪਾਰਟੀਆਂ ਦੇ ਬੰਦਿਆਂ ਨਾਲ ਮੇਰਾ ਸਾਰੇ ਸਤਿਕਾਰ ਕਰਦੇ ਆ ਤੇ ਮੈਂ ਆਪ ਜਿਹੜਾ ਵੀ ਮੇਰੇ ਕੋਲ ਚੱਲ ਕੇ ਆਵੇ, ਮੇਰਾ ਦਰਵਾਜ਼ਾ ਖੁੱਲ੍ਹਾ ਹੁੰਦਾ, ਚਾਹੇ ਉਹ ਆਮ ਆਦਮੀ ਪਾਰਟੀ ਦਾ, ਚਾਹੇ ਕਾਂਗਰਸੀ ਹੈ, ਚਾਹੇ ਕੋਈ ਵੀ ਆ। ਆਪਾਂ ਕਦੇ ਕਿਸੇ ਨੂੰ ਮੱਥੇ ਵੱਟ ਪਾ ਕੇ ਨਹੀਂ ਮਿਲੇ। ਤਾਂ ਮੈਂ ਪਹਿਲੀ ਵਾਰ, ਹਾਲਾਂਕਿ ਉਹ ਸਰਕਾਰ 'ਚ ਨੇ, ਸਾਢੇ ਤਿੰਨ ਸਾਲ ਤੋਂ ਨੇ, ਮੈਂ ਕਦੇ ਉਹਨਾਂ ਨੂੰ ਫੋਨ ਨਹੀਂ ਕੀਤਾ ਕਿ ਭਾਜੀ ਆ ਮੇਰਾ ਕੰਮ ਕਰਵਾ ਦਿਓ। ਮੈਨੂੰ ਜ਼ਰੂਰਤ ਹੀ ਨਹੀਂ ਪੈਂਦੀ। ਜੇ ਕਿਸੇ ਭੈਣ ਭਰਾ ਦਾ ਕੰਮ ਹੁੰਦਾ ਤੇ ਮੈਂ ਆਪਣੇ ਬਲਬੂਤੇ ਤੇ ਕਰਵਾ ਲੈਂਦਾ, ਤੇ ਮੈਨੂੰ ਕਦੇ ਜ਼ਰੂਰਤ ਨਹੀਂ ਪਈ। ਇਹ ਮੈਂ ਦੱਸ ਦੇਵਾਂ, ਇਹ ਮੇਰੇ ਦਿਲ ਦੇ ਜਜ਼ਬਾਤ ਨੇ। ਤਾਂ ਮੈਂ ਨਿੱਜੀ ਤੌਰ ਤੇ ਵੀ ਮੈਸੇਜ ਭੇਜਿਆ ਉਹਨਾਂ ਨੂੰ, ਰਿਕੁਐਸਟ ਕੀਤੀ ਕਿ ਭਾਜੀ ਮੈਂ ਅੱਜ ਤੱਕ ਆਪਣਾ ਦੋਸਤਾਨਾ ਹੈ, ਤੁਸੀਂ ਮੇਰੀ ਇੱਜ਼ਤ ਕਰਦੇ ਹੋ, ਮੈਂ ਕਦੇ ਤੁਹਾਨੂੰ ਆਪਣਾ ਨਿੱਜੀ ਕੰਮ ਨਹੀਂ ਕਿਹਾ, ਪਰ ਪਲੀਜ਼ ਇਸ ਮੁੱਦੇ ਤੇ ਮੇਰੀ ਰਿਕੁਐਸਟ ਹੈ ਕਿ ਇਸ ਤੇ ਤੁਸੀਂ ਜ਼ਰੂਰ ਸੋਚੋ। ਤਾਂ ਸੋਚੋ ਉਹ ਮੇਰਾ ਕਿੰਨਾ ਜ਼ਿਆਦਾ ਨੇੜ ਦਾ ਕੰਸਰਨਡ ਮੁੱਦਾ ਹੋਏਗਾ ਕਿ ਮੈਂ ਆਮ ਆਦਮੀ ਪਾਰਟੀ ਦੇ ਇੱਕ ਬਹੁਤ ਵੱਡੇ ਨੇਤਾ ਨੂੰ ਪਰਸਨਲੀ ਅਪੀਲ ਕੀਤੀ ਕਿ ਪਲੀਜ਼ ਇਹਨਾਂ ਦਾ ਕੁਝ ਕਰੋ। ਠੀਕ ਹੈ ਜੀ, ਤਾਂ ਮਤਲਬ ਤੁਸੀਂ ਸਮਝ ਸਕਦੇ ਹੋ ਕਿ ਮੇਰਾ ਇਹ ਜਜ਼ਬਾਤੀ ਤੌਰ ਤੇ ਕਿੰਨਾ ਜੁੜਾਵ ਹੋਏਗਾ ਇਸ ਮੁੱਦੇ ਦੇ ਨਾਲ। ਤਾਂ ਉਹਨਾਂ ਨੇ ਅੱਗੋਂ ਪੋਜ਼ਿਟਿਵ ਰਿਪਲਾਈ ਵੀ ਕੀਤਾ ਕਿ ਅਸੀਂ ਜ਼ਰੂਰ ਸੋਚਾਂਗੇ ਮਿੰਟੂ, ਇਹਦੇ ਬਾਬਤ ਜ਼ਰੂਰ ਸੋਚਾਂਗੇ। ਪਰ ਠੀਕ ਆ, ਇਹਨਾਂ ਨੇ ਕਾਲ ਜ਼ਰੂਰ ਕੀਤੀ ਹੈ ਕਿ ਸਾਨੂੰ ਆ ਕੇ ਮਿਲੋ, ਪਰੰਤੂ ਮੇਰਾ ਫਰਜ਼ ਬਣਦਾ ਹੈ ਕਿ ਮੈਂ ਇਸ ਨੂੰ ਥੋੜਾ ਜਿਹਾ ਐਲੈਬੋਰੇਟ ਕਰ ਦੇਵਾਂ, ਖੋਲ ਦੇਵਾਂ, ਤਾਂ ਕਿ ਪੰਜਾਬੀਆਂ ਨੂੰ ਪਤਾ ਲੱਗੇ ਕਿ ਕੌਣ ਗਲਤ ਆ। ਦੇਖੋ, ਇਹਦੇ 'ਚ ਮੈਂ ਸਾਫ਼ ਕਹਿ ਦੇਵਾਂ ਕਿ ਆਮ ਆਦਮੀ ਪਾਰਟੀ ਦਾ ਕਸੂਰ ਤੁਸੀਂ ਇੱਕ ਹਿੱਸਾ ਗਿਣ ਸਕਦੇ ਹੋ, ਪਰ ਕਾਂਗਰਸ ਨੇ ਇਸ ਮਾਮਲੇ ਦੇ ਵਿੱਚ ਬਹੁਤ ਘਟੀਆ ਕੰਮ ਕੀਤਾ ਔਰ ਉਸ ਕਾਂਗਰਸ ਨੇ ਘਟੀਆ ਕੰਮ ਕੀਤਾ ਜਿਸ ਕਾਂਗਰਸ ਦੇ ਕੋਲ ਉਹ ਸ਼ਖਸ ਪ੍ਰਗਟ ਸਿੰਘ ਵਰਗਾ ਇੰਟਰਨੈਸ਼ਨਲ ਪਲੇਅਰ ਸੀਗਾ। ਇਹਨਾਂ ਨੇ ਬਹੁਤ ਘਟੀਆ ਕੰਮ ਕੀਤਾ। ਪ੍ਰਗਟ ਸਿੰਘ ਅੱਜ ਬੜਾ ਬੇਬਾਕੀ ਨਾਲ ਬੋਲਦੇ ਆ, ਬੜਾ ਦਲੇਰਾਨਾ ਬੋਲਦੇ ਆ, ਪਰ ਇਸ ਮਾਮਲੇ ਦੇ ਵਿੱਚ ਮਾਫ ਕਰਨਾ, ਉਹਨਾਂ ਨੇ ਵੀ ਬਹੁਤ ਘਟੀਆ ਪ੍ਰਦਰਸ਼ਨ ਕੀਤਾ ਹੈ। ਮੈਂ ਸ਼ਬਦਾਂ ਲਈ ਮਾਫੀ ਮੰਗ ਲੈਣਾ ਕਿ ਉਹ ਵੀ ਬਹੁਤਾ ਕੁਝ ਚੰਗਾ ਨਹੀਂ ਕਰ ਸਕੇ। ਮਾਮਲਾ ਹੁਣ ਤੁਹਾਨੂੰ ਸਮਝ ਲੱਗ ਚੁੱਕਾ ਹੋਏਗਾ, ਮੈਂ ਪੋਸਟ ਵੀ ਪਾਈ। ਉਸ ਤੋਂ ਇਲਾਵਾ ਮੈਂ ਪਰਸਨਲ ਰਿਕੁਐਸਟ ਵੀ ਕਰ ਰਿਹਾ ਨੇਤਾਵਾਂ ਨੂੰ ਕਿ ਪਲੀਜ਼ ਇੱਧਰ ਧਿਆਨ ਦਿਓ। ਤਾਂ ਉਹਦੇ 'ਚ ਕੀ ਹੈ? ਉਹਦੇ 'ਚ ਤਾਂ ਕੁਝ ਵੀ ਨਹੀਂ ਹੈ, ਠੀਕ ਹੈ। ਮੇਰਾ ਬੱਚਾ ਉਹ ਛੋਟਾ ਹੈ, ਉਹਨੂੰ ਕੋਈ ਹਾਲੇ ਜੌਬ ਦੀ ਜ਼ਰੂਰਤ ਨਹੀਂ, ਨਾ ਹੀ ਉਹਦੀ ਉਮਰ ਆ। ਉਹ ਖੇਡਦਾ ਵੀ ਕ੍ਰਿਕਟ ਆ ਤੇ ਖਿਡਾਰੀ ਬਣੇ, ਕੁਝ ਵੀ ਬਣੇ, ਠੀਕ ਹੈ ਜੀ। ਆਪਾਂ ਪੋਸਟ ਪਾ ਕੇ ਦੱਸਤਾ ਸੀਗਾ ਕਿ ਕੋਈ ਗੱਲ ਨਹੀਂ ਹੈ, ਜਿੱਧਰ ਬਣਨਾ, ਜਿੱਧਰ ਜਾਣਾ ਤੂੰ ਜਾ, ਪਰ ਅੱਛਾ ਇਨਸਾਨ ਬਣੀਂ, ਠੀਕ ਹੈ ਜੀ। ਤਾਂ ਮਤਲਬ ਮੈਂ ਅੱਜ ਇਸ ਮੁੱਦੇ ਤੇ ਵਾਰ-ਵਾਰ ਵਾਰ-ਵਾਰ ਬੋਲ ਰਿਹਾ ਤਾਂ ਕਿਉਂ? ਕਿਉਂਕਿ ਇਹ ਕਿਸੇ ਦੇ ਬੱਚੇ ਆ ਔਰ ਇਹ ਇੱਥੋਂ ਤੱਕ ਕਿਵੇਂ ਪਹੁੰਚਦੇ ਆ, ਮੈਂ ਤੁਹਾਨੂੰ ਇਹ ਵੀ ਦੱਸ ਦੇਣਾ। ਸੋ ਮੁੱਦੇ ਤੇ ਆਈਏ। ਗੱਲ ਇਹ ਆ ਕਿ ਸਾਡੇ ਲਈ ਇਹ ਸ਼ਰਮਨਾਕ ਦਿਨ ਸੀ ਕਿ ਜਦੋਂ ਕੱਲ ਥੱਬਿਆਂ ਮੂੰਹੀਂ ਮੈਡਲ ਲਟਕਾ ਕੇ, ਯਾਨੀ ਥੱਬਿਆਂ ਮੂੰਹੀਂ ਮੈਡਲ ਲਟਕਾ ਕੇ ਕੁਝ ਖਿਡਾਰੀ ਜਿਹੜੇ ਆ ਉਹ ਸੰਗਰੂਰ ਦੀ ਧਰਤੀ ਤੇ ਪ੍ਰਦਰਸ਼ਨ ਕਰਦੇ ਆ। ਸੰਗਰੂਰ ਦੀ ਧਰਤੀ ਤੇ ਦੋਸਤੋ ਪ੍ਰਦਰਸ਼ਨ ਬਹੁਤ ਹੁੰਦੇ ਆ, ਕਿਸੇ ਵੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਵਗੈਰਾ ਜਿਹੜੇ ਆ ਨਾ ਉਹ ਚੱਲਦੇ ਰਹਿੰਦੇ ਆ ਜਨਾਬ। ਪਰ ਇਹ ਸਾਡੇ ਵਾਸਤੇ ਇੱਕ ਇਤਿਹਾਸਕ ਸ਼ਰਮ ਸੀ, ਇਤਿਹਾਸਕ ਸ਼ਰਮ ਸੀ ਸਰ ਕਿ ਬਈ ਸਾਡੇ ਖਿਡਾਰੀ ਗਲਾਂ 'ਚ ਮੈਡਲ ਪਾ ਕੇ ਭਿਖਾਰੀਆਂ ਵਾਂਗੂ ਕਹਿ ਲਓ ਕਿ ਇਹਨਾਂ ਕੋਲੋਂ ਮੰਗ ਕਰ ਰਹੇ ਆ ਕਿ ਸਾਨੂੰ ਸਾਡਾ ਹੱਕ ਦਿੱਤਾ ਜਾਵੇ। ਸਰ, ਇਸ ਤੋਂ ਸ਼ਰਮਨਾਕ ਸ਼ਰਮਨਾਕ ਮੇਰੇ ਖਿਆਲ ਦੇ ਨਾਲ ਸਾਡੇ ਵਾਸਤੇ, ਸਾਰੇ ਪੰਜਾਬੀਆਂ ਵਾਸਤੇ, ਸਾਰੇ ਪੰਜਾਬੀਆਂ ਵਾਸਤੇ ਕੋਈ ਕੋਈ ਕਲੰਕ ਹੋ ਹੀ ਨਹੀਂ ਸਕਦਾ ਕਿ ਸਾਡੇ ਖਿਡਾਰੀ ਜਿਨ੍ਹਾਂ ਨੇ, ਕਿਸੇ ਨੇ ਇੰਟਰ ਯੂਨੀਵਰਸਿਟੀ ਮੁਕਾਬਲੇ 'ਚ ਮੈਡਲ ਜਿੱਤਿਆ, ਕਿਸੇ ਨੇ ਨੈਸ਼ਨਲ ਜਿੱਤਿਆ, ਕਿਸੇ ਨੇ ਕੁਝ ਜਿੱਤਿਆ। ਤਾਂ ਗੱਲ ਇਹ ਆ ਕਿ ਉਹ ਲੋਕ ਅੱਜ ਯਾਰ ਦੇਖੇ ਨਹੀਂ ਜਾਂਦੇ, ਜਿਹੜੇ ਪਲੇਅਰ ਜਿਹੜੇ ਪਲੇਅਰ ਯਾਰ ਮਤਲਬ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਆਪਣੇ ਸਪੋਰਟਸ ਨੂੰ ਦੇਤੀ, ਆਪਣੇ ਪੰਜਾਬ ਨੂੰ ਦੇਤੀ, ਅੱਜ ਉਹ ਇੰਨੇ ਟੈਂਪਰੇਚਰ 'ਚ, ਇੰਨੀ ਹੁਮਸ ਦੇ ਵਿੱਚ ਸੜਕਾਂ ਤੇ ਖਲੋਤੇ ਨੇ। ਐਦੋਂ ਵੱਧ ਗਰਕ ਜਾਣ ਵਾਲੀ ਗੱਲ ਸਾਡੇ ਵਾਸਤੇ ਕੀ ਹੈ ਸਰ? ਕੋਈ ਹੈ ਹੀ ਨਹੀਂ ਹੈ। ਹੁਣ ਮਾਮਲਾ ਕੀ ਹੈ? ਮਾਮਲਾ ਸਰ, ਮਾਮਲਾ ਇਹ ਹੈ, ਇਹ ਪ੍ਰਦਰਸ਼ਨ ਕਿਉਂ ਕਰ ਰਹੇ ਆ, ਇਹ ਕਿਉਂ ਮੰਗ ਰਹੇ ਨੇ ਨੌਕਰੀ? ਉਹਦਾ ਇੱਕ ਕਾਰਨ ਹੈ।
ਸਰ ਲਾਸਟ ਭਰਤੀ ਆਉਂਦੀ ਹੈ ਦੋ ਹਜ਼ਾਰ ਸੋਲਾਂ ਦੇ ਵਿੱਚ। ਅਕਾਲੀਆਂ ਨੂੰ ਗਾਲਾਂ ਕੱਢਣ ਵਾਲੇ, ਮੈਂ ਮੈਨੂੰ ਕਈ ਵਾਰ ਕਿਹਾ ਜਾਂਦਾ ਕਿ ਕਿਸੇ ਟਾਈਮ ਤੂੰ ਅਕਾਲੀਆਂ ਦਾ ਬਹੁਤ ਵੱਡਾ ਕ੍ਰਿਟਿਕ ਸੀਗਾ, ਇਹ ਸੀ, ਵਾਹ ਸੀ, ਅੱਜ ਹੁਣ ਤੁਸੀਂ, ਮੈਂ ਹਮੇਸ਼ਾ ਕਹਿੰਦਾ ਕਿ ਕੋਈ ਵੀ ਸਰਕਾਰ ਕਿਸ ਤਰ੍ਹਾਂ ਦਾ ਕੰਮ ਕਰਦੀ ਹੈ, ਉਹਦੇ ਜਾਣ ਤੋਂ ਬਾਅਦ ਜਿਹੜੀ ਸਰਕਾਰ ਆਉਂਦੀ ਹੈ ਉਹਦੇ ਨਾਲ ਤੁਲਨਾ ਕਰੋਗੇ, ਫਿਰ ਆਪਾਂ ਨੂੰ ਨਿਚੋੜ ਮਿਲਦਾ ਕਿ ਯਾਰ ਪਰਫਾਰਮੈਂਸ ਦੇ ਮਾਮਲੇ ਦੇ ਵਿੱਚ, ਕ੍ਰਿਟਿਸਿਜ਼ਮ ਦੇ ਮਾਮਲੇ ਦੇ ਵਿੱਚ, ਵਿਸ਼ਲੇਸ਼ਣ ਦੇ ਮਾਮਲੇ ਦੇ ਵਿੱਚ ਕਿਹੜੀ ਸਰਕਾਰ ਕਿੱਥੇ ਖੜੀ ਹੈ। ਸੋ ਪੰਜ ਸਾਲ ਇਹਨਾਂ ਦੇ ਜਦੋਂ ਪੂਰੇ ਹੋ ਜਾਣਗੇ, ਹੋ ਸਕਦਾ ਕਿ ਇਹਨਾਂ ਦੀ ਕਾਰਗੁਜ਼ਾਰੀ ਜਿਹੜੀ ਆ ਆਉਣ ਵਾਲੇ ਦੂਜੇ ਜਿਹੜੇ ਹੋਣਗੇ ਹਾਕਮ ਹੁਕਮਰਾਨ ਉਹਨਾਂ ਤੋਂ ਬਿਹਤਰ ਲੱਗੇ। ਸੋ ਇਸ ਕਰਕੇ ਇਹ ਗੁੰਜਾਇਸ਼ ਜਾਂ ਇਹ ਜ਼ਰੂਰ ਤੁਸੀਂ ਮੇਰੇ ਖਿਆਲ ਦੇ ਨਾਲ ਉਮੀਦ ਜਿਹੜੀ ਹੈ ਉਹ ਰੱਖਿਆ ਕਰੋ। ਹੁਣ ਦੋ ਹਜ਼ਾਰ ਸੋਲਾਂ 'ਚ ਇਹਨਾਂ ਨੇ ਭਰਤੀ ਕੱਢੀ। ਸਰ ਭਰਤੀ ਦਾ ਮਤਲਬ ਇਹ ਹੁੰਦਾ ਹੈ ਕਿ ਜਨਰਲ ਭਰਤੀ ਦੇ ਵਿੱਚ ਤਿੰਨ ਪਰਸੈਂਟ sportsquota ਹੈ। ਸਰ ਤੁਹਾਡੇ ਬਜ਼ੁਰਗ ਜਾਣਦੇ ਹੋਣਗੇ ਕਿ ਕਿਸੇ ਟਾਈਮ ਆਪਣੀਆਂ ਬਹੁਤ ਤਗੜੀਆਂ ਟੀਮਾਂ ਸੀ, ਬਿਜਲੀ ਬੋਰਡ ਦੀ ਆਪਣੀ ਟੀਮ, ਪੰਜਾਬ ਪੁਲਿਸ ਦੀ ਆਪਣੀ ਟੀਮ, ਇੱਥੋਂ ਤੱਕ ਕਿ ਜੀਰਾ ਖੰਡ ਮਿੱਲ ਦੀ ਆਪਣੀ ਟੀਮ। ਸਰ ਕਿਆ ਹੀ ਟੀਮਾਂ ਸੀ ਤੇ ਕਿਆ ਹੀ ਖਿਡਾਰੀ ਸੀਗੇ, ਠੀਕ ਹੈ। ਹੁਣ ਪੰਜਾਬ ਪੁਲਿਸ ਦੀ ਹਾਲਤ ਇਹ ਆ, ਕਿਉਂਕਿ ਦੇਖੋ ਕੋਟਾ ਜਿਵੇਂ ਆ ਪਟਵਾਰੀ ਭਰਤੀ ਹੁੰਦੇ ਆ, ਇਹਨਾਂ ਦਾ ਵੀ ਹੁੰਦਾ ਹੈ, ਇਹਨਾਂ ਦੇ ਵਿੱਚ ਵੀ ਹੁੰਦਾ ਹੈ, ਪਰ ਕਿਉਂਕਿ ਇੱਕ ਖਿਡਾਰੀ ਹੈ ਜਿਹੜਾ, ਤੁਹਾਨੂੰ ਪਤਾ ਹੈ ਕਿ ਜਦੋਂ ਗਰਾਊਂਡ ਨਾਲ ਬੱਚਾ ਜੁੜ ਜਾਂਦਾ ਹੈ ਨਾ, ਪੜ੍ਹਾਈ ਲਿਖਾਈ ਤੇ ਉਹ ਇੰਨਾ ਕੇਂਦਰਿਤ ਨਹੀਂ ਰਹਿੰਦਾ। ਸਚਿਨ ਤੇਂਦੁਲਕਰ, do you know ਕਿ ਸਚਿਨ ਤੇਂਦੁਲਕਰ ਦਸਵੀਂ ਚੋਂ ਫੇਲ ਹੋ ਗਏ ਸਨ। ਕਿਉਂ? ਕਿਉਂਕਿ ਬਹੁਤ ਛੋਟੀ ਉਮਰ ਦੇ ਵਿੱਚ ਉਹਨਾਂ ਦੀ ਇੰਡੀਅਨ ਕ੍ਰਿਕਟ ਟੀਮ ਦੇ ਵਿੱਚ ਸਿਲੈਕਸ਼ਨ ਹੋ ਗਈ ਸੀ। ਹੁਣ ਗੱਲ ਕੀ ਹੁੰਦੀ ਹੈ ਕਿ ਇੱਕ ਖਿਡਾਰੀ ਜਿਹੜਾ ਹੈ ਪੜ੍ਹਾਈ ਤੋਂ, ਘਰ ਤੋਂ ਦੂਰ ਰਹਿੰਦਾ ਹੈ, ਤਾਂ ਉਹਦੇ ਵਾਸਤੇ ਖਾਸ ਤੌਰ ਤੇ ਪੰਜਾਬੀ ਮੁੰਡੇ ਕੁੜੀਆਂ ਵਾਸਤੇ ਕੀ ਹੁੰਦਾ ਹੈ ਕਿ ਪੁਲਿਸ ਦੇ ਵਿੱਚ ਜੋ sportsquota ਹੈ ਤਿੰਨ ਪਰਸੈਂਟ ਦਾ ਜਨਰਲ ਭਰਤੀ ਦੇ ਵਿੱਚ, ਕਿ ਉਹਦੇ 'ਚ ਆ ਜਾਈਏ ਕਿ ਘੱਟੋ ਘੱਟ ਫਿਊਚਰ ਜਿਹੜਾ ਹੈ ਉਹ ਸਿਕਿਉਰ ਹੋ ਜਾਊਗਾ। ਸਰ ਹੁਣ ਦੋ ਹਜ਼ਾਰ ਸੋਲਾਂ 'ਚ ਲਾਸਟ ਭਰਤੀ ਕੱਢਦੇ ਨੇ। ਨੌਂ ਸਾਲਾਂ ਦੇ ਵਿੱਚ ਜੇ ਆਪਾਂ ਵੇਖੀਏ, ਮੈਂ ਉਹਦੇ 'ਚ ਪੀਏਪੀ ਵਾਲੇ ਗਿਣ ਲੈਣਾ, ਜਿਹੜੀ ਇਨਵੈਸਟੀਗੇਸ਼ਨ ਵਿੰਗ ਆ ਉਹ ਭਰਤੀ ਗਿਣ ਲੈਣਾ, technical support I T N T ਜੋ ਹੁੰਦੀ ਹੈ, ਸਾਰੇ ਜ਼ਿਲ੍ਹਿਆਂ ਦੀ ਜਿਹੜੀ ਭਰਤੀ ਮਿਲਾ ਲਈਏ ਤਾਂ ਮੇਰੇ ਖਿਆਲ ਦੇ ਨਾਲ ਮੇਰੇ ਖਿਆਲ ਦੇ ਨਾਲ ਇਹ ਹੁਣ ਤੱਕ ਦੀ ਤਕਰੀਬਨ ਅੱਠ ਦਸ ਹਜ਼ਾਰ ਦੀ ਭਰਤੀ ਬਣ ਗਈ ਹੋਊਗੀ, ਠੀਕ ਹੈ ਜੀ, ਜਿੰਨੀ ਇਹਨਾਂ ਨੇ ਕੀਤੀ ਆ। ਪਰ ਇਸ ਤੋਂ ਅਗਲੀ ਜਿਹੜੀ ਗੱਲ ਆ ਕਿ ਇਹਨਾਂ ਨੇ ਇੱਕ ਵੀ ਸਪੋਰਟਸ ਕੋਟੇ ਦੀ ਭਰਤੀ ਨਹੀਂ ਕੀਤੀ, ਇੱਕ ਵੀ ਸਪੋਰਟਸ ਕੋਟੇ ਦੀ ਭਰਤੀ ਨਹੀਂ ਕੀਤੀ ਸਾਹਿਬ। ਹੁਣ ਹਾਲ ਕੀ ਹੈ, ਸੂਰਤ ਹਾਲ ਕੀ ਹੈ? ਇਸ ਵੇਲੇ ਜਿਹੜੀਆਂ ਖੇਡਾਂ ਨੇ, ਉਹਦੇ ਵਿੱਚ ਦੋ ਹਜ਼ਾਰ ਤੇਈ ਤੇ ਚੌਵੀ ਦੇ ਵਿੱਚ ਜੇ ਆਪਾਂ ਦੇਖੀਏ, ਇਹ ਮੈਂ ਖਬਰ ਪੜ੍ਹੀ ਸੀ ਸ਼ਾਇਦ ਚੌਵੀ ਦੇ ਵਿੱਚ, ਕਿ ਛੇ ਗੇਮਾਂ ਵਧਾ ਦਿੱਤੀਆਂ ਗਈਆਂ। ਮਤਲਬ ਕਿ ਇਹਨਾਂ ਦੀ ਤਾਦਾਦ ਜਿਹੜੀ ਆ ਗੇਮਾਂ ਦੀ, ਖਾਸ ਤੌਰ ਤੇ ਜੇ ਆਪਾਂ ਪੁਲਿਸ ਵਾਲੇ ਮਾਮਲੇ 'ਚ ਦੇਖੀਏ ਤਾਂ ਗੇਮਾਂ ਤਾਂ ਤਕਰੀਬਨ ਤੀਹ ਹੈ, ਪਰ ਇਸ ਵੇਲੇ ਚੌਵੀ ਗੇਮਾਂ ਦੇ ਵਿੱਚ ਛੇ ਗੇਮਾਂ ਦੇ ਤਾਂ ਹੈ ਹੀ ਨਹੀਂ ਪਲੇਅਰ ਹਾਲ ਦੀ ਘੜੀ, ਕਿਉਂਕਿ ਭਰਤੀ ਨਹੀਂ ਹੋਈ। ਚੌਵੀ ਗੇਮਾਂ ਦੇ ਜਿਹੜੇ ਆ ਉਹ ਚਾਰ ਸੌ ਚਾਲੀ ਖਿਡਾਰੀ ਪ੍ਰੈਕਟਿਸ ਕਰਦੇ ਆ। ਨਵੀਂ ਭਰਤੀ ਨਾ ਹੋਣ ਕਰਕੇ ਉਹਨਾਂ ਦੀ ਉਮਰ ਪੈਂਤੀ ਤੋਂ ਚਾਲੀ ਸਾਲ ਹੋ ਗਈ ਆ, ਕਿਉਂਕਿ ਜੇ ਸਤਾਈ ਅਠਾਈ ਸਾਲ ਦੀ ਉਮਰ 'ਚ ਬੰਦਾ ਭਰਤੀ ਹੋਇਆ, ਤੁਸੀਂ ਦੇਖ ਲਓ ਕਿ ਆਲਮੋਸਟ ਦਸ ਸਾਲ ਹੋ ਗਏ ਆ, ਤਾਂ ਉਹ ਜਿਹੜੇ ਪਲੇਅਰ ਸੀ ਉਹ ਹੋ ਗਏ ਪੈਂਤੀ ਚਾਲੀ ਦੇ, ਤਾਂ ਉਹਨਾਂ ਦੇ ਤਾਂ ਸੈੱਟ ਹੀ ਟੁੱਟਣ ਲੱਗ ਗਏ, ਕਿਉਂਕਿ ਨਵਾਂ ਪਲੇਅਰ ਉਹਨਾਂ ਦੇ ਨਾਲ ਆਇਆ ਹੀ ਨਹੀਂ। ਤੇ ਕਮਾਲ ਦੀ ਗੱਲ ਹੈ ਕਿ ਜਿਹੜੇ ਖਿਡਾਰੀ ਸਪੋਰਟਸ ਕੋਟੇ 'ਚ ਭਰਤੀ ਹੋਏ ਨੇ, ਉਹ ਚਾਹੁੰਦੇ ਆ ਕਿ ਅਸੀਂ ਆਪਣੀ ਮਸ਼ਾਲ ਜਿਹੜੀ ਅਗਲੀ ਪੀੜ੍ਹੀ ਨੂੰ ਦਈਏ, ਪਰ ਅਗਲੀ ਪੀੜ੍ਹੀ ਸਰਕਾਰ ਦੇ ਹੀ ਨਹੀਂ ਰਹੀ ਉਹਨਾਂ ਨੂੰ। ਉਹ ਤਾਂ ਹੁਣ ਖਿਡਾ ਸਕਦੇ ਆ ਨਾ ਪੈਂਤੀ ਚਾਲੀ ਵਾਲੇ। ਜਦ ਅੱਜ ਤੁਸੀਂ ਭਰਤੀ ਕਰੋਗੇ ਤੇ ਜਿਹੜੇ ਪਹਿਲੇ ਸੀਨੀਅਰ ਪਲੇਅਰ ਹੈ ਉਹ ਤੇ ਸ਼ਾਇਦ ਉਦੋਂ ਤੱਕ ਖੇਡਣ ਜੋਗੇ ਨਹੀਂ ਰਹਿਣਗੇ ਜਦੋਂ ਤੱਕ ਇਹ ਤਿਆਰੀ ਕਰਕੇ ਉਹਨਾਂ ਦੇ ਨਾਲ ਤਾਲਮੇਲ ਬਿਠਾਉਣਗੇ। ਸੋ ਇਸ ਕਰਕੇ ਇਸ ਵੇਲੇ ਜੇ ਦੇਖੀਏ ਤਾਂ ਘੱਟੋ ਘੱਟ ਸਾਢੇ ਤਿੰਨ ਸੌ ਖਿਡਾਰੀ ਚਾਹੀਦਾ ਸਾਨੂੰ ਖੜੇ ਪੈਰ, ਜੇ ਅਸੀਂ ਪੰਜਾਬ ਪੁਲਿਸ ਦੀਆਂ ਗੱਲ ਕਰ ਲਈਏ ਟੀਮਾਂ ਦੀਆਂ, ਕਿਉਂਕਿ ਪਿਛਲੇ ਦੋ ਤਿੰਨ ਦਿਨ ਤੋਂ ਮੈਂ ਇਸ ਮੁੱਦੇ ਤੇ ਲਗਾਤਾਰ ਰਿਸਰਚ ਕਰ ਰਿਹਾ ਸੀਗਾ, ਲਗਾਤਾਰ ਇਸ ਮੁੱਦੇ ਤੇ ਮੈਂ ਨਿਗਾਹ ਬਣਾਈ ਰੱਖੀ ਆ। ਤਾਂ ਇਹਦੇ ਨਾਲ ਮੈਂ ਇੱਕ ਅੰਕੜਾ ਹੋਰ ਕੱਢਿਆ ਕਿ ਇਸ ਦਰਮਿਆਨ, ਇਸ ਟਾਈਮ ਦੇ ਦੌਰਾਨ, ਇਸ ਟਾਈਮ ਪੀਰੀਅਡ ਦੇ ਦੌਰਾਨ ਸਰ ਹਰਿਆਣੇ ਨੇ ਦੋ ਹਜ਼ਾਰ ਖਿਡਾਰੀ ਭਰਤੀ ਕਰ ਲਏ ਸਪੋਰਟਸ ਕੋਟੇ ਦੇ, ਦੋ ਹਜ਼ਾਰ। ਅਸੀਂ ਨੌਂ ਸਾਲ ਤੋਂ ਜ਼ੀਰੋ, ਤੇ ਹਰਿਆਣੇ ਨੇ ਸਾਡੇ ਮੁਕਾਬਲੇ ਦੋ ਹਜ਼ਾਰ ਭਰਤੀ ਕੀਤੇ ਆ। ਫਿਰ ਜਦੋਂ ਹਰਿਆਣੇ ਦੀ ਗੱਲ ਕਰੀਏ ਨਾ, ਹਰਿਆਣੇ ਦੀ ਗੱਲ ਕਰੀਏ ਤੇ ਕਹਿ ਦਿੰਦੇ ਆ ਉਹਨਾਂ ਕੋਲ ਗੜਗਾਉਂ ਹੈਗਾ, ਉਹਨਾਂ ਕੋਲ ਫਲਾਣਾ ਹੈਗਾ। ਜੇ ਆਰਥਿਕ ਮੁਕਾਬਲੇਬਾਜ਼ੀ ਦੇਖੀਏ ਤੇ ਉਹ ਦਿੱਤਾ ਹੀ ਕਾਹਤੋਂ ਸੀ ਉਦੋਂ? ਤੇ ਪੰਜਾਬ ਆਪਾਂ ਆਪ ਹੀ ਆਪਣੇ ਸਿਆਸਤਦਾਨਾਂ ਦੇ ਧੱਕੇ ਚੜ੍ਹ ਕੇ ਵੰਡਿਆ, ਤੋੜਿਆ। ਹੁਣ ਖੇਡਾਂ ਦੇ ਮਾਮਲੇ 'ਚ ਵੀ ਕਹਿ ਦੇਣਗੇ ਕਿ ਲਓ ਜੀ ਉਹਨਾਂ ਦੇ ਕੋਲ ਸਹੂਲਤਾਂ ਬਹੁਤ ਹੈ। ਅਰੇ ਸਹੂਲਤਾਂ ਸਰਕਾਰ ਹੀ ਦਿੰਦੀ ਹੈ ਨਾ, ਤੇ ਤੁਹਾਡੀ ਸਰਕਾਰ ਨੂੰ ਕੀ ਬਿਮਾਰੀ ਪਈ ਆ? ਕਦੇ ਸਵਾਲ ਤੇ ਕਰੋ ਕਿ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਇੱਕ ਪਾਸੇ ਖੇਡਾਂ ਦੀ ਸਪੋਰਟਸ ਪਾਲਿਸੀ। ਹਾਲਾਂਕਿ ਮੈਂ ਸਪੋਰਟਸ ਪਾਲਿਸੀ ਦੇ ਨਾਲ ਬਿਲਕੁਲ ਸਹਿਮਤ ਨਹੀਂ ਹੋਇਆ ਕਦੇ ਵੀ, ਤੇ ਮੈਂ ਉਹਦੇ 'ਚ ਝੋਲ ਕੱਢ ਕੇ ਪਹਿਲਾਂ ਹੀ ਕਈ ਵੀਡੀਓਜ਼, ਕਈ ਖਬਰਾਂ ਕਰ ਚੁੱਕਾ ਕਿ ਉਹਦੇ 'ਚ ਸਾਡੀ ਬੇਟੀ ਜਿੱਦਾਂ ਸਿਫਤ ਕੌਰ ਸਮਰਾ, ਜਿਵੇਂ ਉਹਨੇ ਸਫ਼ਰ ਕੀਤਾ ਹੈ ਸਪੋਰਟਸ ਪਾਲਿਸੀ ਤੋਂ, ਮੈਂ ਸਪੋਰਟਸ ਪਾਲਿਸੀ ਨੂੰ ਨਕਾਰਦਾ ਤਰਕਾਂ ਦੇ ਨਾਲ। ਸੋ ਗੱਲ ਇਹ ਆ ਜਨਾਬ ਕਿ ਇੱਕ ਪਾਸੇ ਤੇ ਤੁਸੀਂ ਇਹ ਕਹਿ ਰਹੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਖੇਡਾਂ ਨੂੰ ਅੱਗੇ ਲੈ ਜਾਣਾ, ਦੂਜੇ ਪਾਸੇ ਜਿਹੜੀ ਭਰਤੀ ਸਭ ਤੋਂ ਕਾਰਗਰ ਭਰਤੀ ਉਹ ਤੁਸੀਂ ਬੰਦ ਕਰ ਰੱਖੀ ਆ। ਹੁਣ ਤੁਹਾਡੇ ਪਿੰਡ ਦੇ ਵਿੱਚ ਮੇਰੇ ਪਿੰਡ ਦੇ ਵਿੱਚ ਸਰ ਇਸ ਟਾਈਮ ਸੌ ਤੋਂ ਉੱਤੇ ਮੁਲਾਜ਼ਮ ਹੈ। ਛੋਟਾ ਜਿਹਾ ਮੇਰਾ ਪਿੰਡ ਹੈ। ਉਹਦਾ ਕਾਰਨ ਕੀ? ਕਿ ਮੁੰਡੇ ਖੇਡਦੇ ਗਏ, ਮੁੰਡੇ ਗਰਾਊਂਡਾਂ ਨਾਲ ਜੁੜਦੇ ਗਏ, ਨਿਕਲਦੇ ਗਏ, ਭਰਤੀ ਹੁੰਦੀ ਗਈ, ਉਹਨਾਂ ਨੂੰ ਦੇਖ ਕੇ ਦੂਜੇ ਤਿਆਰੀ 'ਚ ਲੱਗ ਗਏ, ਉਹ ਭਰਤੀ ਹੁੰਦੇ ਗਏ। ਇੱਕ ਸਾਈਕਲ ਚੱਲਦਾ ਹੈ ਸਰ। ਜੇ ਇਹੀ ਬੱਚੇ, ਖਿਡਾਰੀ ਬੱਚੇ ਜਿਹੜੇ ਆ, ਉਹ ਜੌਬ ਹਾਸਲ ਕਰਕੇ ਪਿੰਡ ਦੇ ਗਰਾਊਂਡ 'ਚ ਜਾਣਗੇ, ਪਿੰਡ 'ਚ ਜਾਣਗੇ, ਤਾਂ ਦੂਜੇ ਜਿਹੜੇ ਬੱਚੇ ਮੋਟੀਵੇਟ ਹੋਣਗੇ ਕਿ ਨਹੀਂ, ਕਿ ਘੱਟੋ ਘੱਟ ਯਾਰ ਪੰਜਾਬ ਪੁਲਿਸ 'ਚ ਲੱਗ ਸਕਦੇ ਹਾਂ ਅਸੀਂ। ਤੇ ਅੱਜ ਅੱਜ ਹਾਲਤ ਕੀ ਆ ਸਾਡੀ, ਤੁਸੀਂ ਦੇਖੋ। ਜੈਵਲਨ ਥਰੋ ਵਾਲਾ ਸਰਬਜੋਤ ਹੈ ਜਿਹੜਾ, ਸਰਬਜੀਤ ਹੈ ਸ਼ਾਇਦ ਉਹਦਾ ਨਾਮ, ਉਹ ਤੀਹ ਨੂੰ ਪਹੁੰਚ ਗਿਆ। ਮਨਕੀਰਤ ਸ਼ਾਰਟਪੁੱਟ ਦੇ ਵਿੱਚ ਸੀ, ਸਤਾਈ ਨੂੰ ਪਹੁੰਚ ਗਿਆ। ਇਸੇ ਤਰ੍ਹਾਂ ਪਰਮਪਾਲ ਸੀਗਾ ਵਾਟਰ ਪੋਲੋ ਵਾਲਾ, ਉਹ ਅਠਾਈ ਨੂੰ ਪਹੁੰਚ ਗਿਆ। ਟਵਿੰਕਲ ਅਠਾਈ ਨੂੰ। ਤੇ ਇਹਨਾਂ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਇੱਕ ਇੱਕ ਸਾਲ ਹੋਰ ਜੋੜ ਦਿਓ, ਕਿਉਂਕਿ ਇਹ ਚੌਵੀ ਦਾ ਡਾਟਾ ਚੱਕਿਆ ਮੈਂ, ਇਹ ਚੌਵੀ ਦੀਆਂ ਵੱਖ-ਵੱਖ ਰਿਪੋਰਟਾਂ ਚੱਕੀਆਂ, ਇੱਕ ਇੱਕ ਸਾਲ ਹੋਰ ਜੋੜ ਦਿਓ, ਯਾਨੀ ਓਵਰ ਏਜਡ ਹੋ ਗਿਆ ਖਿਡਾਰੀ। ਹੁਣ ਉਹਨਾਂ ਨੂੰ ਨੌਕਰੀ ਮਿਲੇਗੀ ਨਹੀਂ। ਜੇ ਤੁਸੀਂ ਕੁਝ ਦਿਨਾਂ ਦੇ ਵਿੱਚ ਵਿੱਚ ਇਹ ਭਰਤੀ ਨਹੀਂ ਕਰੋਗੇ, ਹੋਰ ਪਛੜ ਜਾਓਗੇ, ਤਾਂ ਸਰ ਇਹ ਤਾਂ ਓਵਰ ਏਜਡ ਹੋ ਜਾਣਗੇ। ਯਾਨੀ ਇਹਦਾ ਮਤਲਬ ਆ ਕਿ ਇੱਕ ਮਿਸਾਲ ਸੈੱਟ ਹੋ ਜਾਏਗੀ ਪਿੰਡ ਦੇ ਵਿੱਚ। ਕਿੱਥੇ ਤੇ ਮਿਸਾਲ ਇਹ ਸੈੱਟ ਹੋਣੀ ਆ ਕਿ ਮੁੰਡਾ ਗਰਾਊਂਡ ਦੇ ਵਿੱਚ ਜਾਣ ਲੱਗਾ, ਮੁੰਡੇ ਨੇ ਨੌਕਰੀ ਹਾਸਲ ਕਰ ਲਈ, ਚਲੋ ਵੀ ਕਾਕਾ ਤੁਸੀਂ ਵੀ ਲੱਗੋ ਤਿਆਰੀ। ਕਿੱਥੇ ਮਿਸਾਲ ਸੈੱਟ ਹੋ ਜਾਏਗੀ ਕਿ ਫਲਾਣੇ ਦਾ ਬੰਦਾ ਗਰਾਊਂਡ 'ਚ ਜਾਂਦਾ ਸੀ, ਖੇਡਣ ਲੱਗਾ, ਉਹਨੇ ਆਪਦੇ ਘਰ ਦਾ ਬੇੜਾ ਗਰਕ ਕਰ ਲਿਆ, ਉਹ ਕੱਛਾ ਪਾ ਕੇ ਭੱਜਾ ਫਿਰਦਾ ਸੀ ਗਰਾਊਂਡਾਂ ਦੇ ਵਿੱਚ, ਐਵੇਂ ਦੌੜਿਆ ਫਿਰਦਾ ਸੀ, ਇਹਦੇ ਨਾਲੋਂ ਚੰਗਾ ਆਈਲੈਟਸ ਕਰਦਾ, ਇਹਦੇ ਨਾਲੋਂ ਚੰਗਾ ਫਲਾਂ ਕੁਛ ਕਰਦਾ। ਸਰ ਉਹ ਮਿਸਾਲ ਪੁੱਠੀ ਬਣੇਗੀ ਕਿ ਬਾਈ ਖੇਡਾਂ ਦੇ ਵਿੱਚ ਨਾ ਜਾਇਓ, ਉਹ ਫਲਾਣੇ ਦਾ ਮੁੰਡਾ ਧੱਕੇ ਖਾਂਦਾ ਫਿਰਦਾ, ਫਲਾਣੇ ਦੀ ਕੁੜੀ ਧੱਕੇ ਖਾਂਦੀ ਫਿਰਦੀ ਹੈ। ਕੀ ਕਹੋਗੇ? ਇਹ ਕਿਸ ਤਰ੍ਹਾਂ ਦੀ ਮਿਸਾਲ ਸੈੱਟ ਕੀਤੀ ਜਾ ਰਹੀ ਹੈ? ਇਹ ਕਿਸ ਤਰ੍ਹਾਂ ਦੀ ਸਪੋਰਟਸ ਪਾਲਿਸੀ ਨੂੰ ਆਪਾਂ ਮਤਲਬ ਕਿ ਅੱਗੇ ਇੰਪਲੀਮੈਂਟ ਕਰ ਰਹੇ ਹਾਂ, ਐਗਜ਼ੀਕਿਊਟ ਕਰ ਰਹੇ ਹਾਂ? ਸਾਹਿਬ ਤੁਹਾਨੂੰ ਤੇ ਇਹ ਭਰਤੀ ਪਹਿਲ ਦੇ ਆਧਾਰ ਤੇ ਕਰਨੀ ਚਾਹੀਦੀ। ਕਿਉਂ? ਕਿਉਂਕਿ ਮੈਂ ਜਿਵੇਂ ਕਿਹਾ ਕਿ ਕੁਝ ਹੋਰ ਹੁੰਦੀਆਂ ਨੇ, ਜਿੱਦਾਂ ਪਟਵਾਰੀ ਵਗੈਰਾ ਰੱਖੇ ਜਾਂਦੇ ਆ, ਸਰ ਉਹਦੇ 'ਚ ਖਿਡਾਰੀ ਨਹੀਂ ਜਾ ਸਕਦੇ। ਪੰਜਾਬ ਪੁਲਿਸ ਦੀ ਭਰਤੀ ਹੀ ਇੱਕ ਐਸਾ ਜ਼ਰੀਆ ਹੈ ਕਿ ਜਿਹਦੇ ਨਾਲ ਅਸੀਂ ਖੇਡਾਂ ਨੂੰ ਪ੍ਰਮੋਟ ਕਰ ਸਕਦੇ ਹਾਂ, ਖੇਡ ਕਲਚਰ ਵਿਕਸਿਤ ਕਰ ਸਕਦੇ ਹਾਂ ਪਿੰਡ ਦੇ ਵਿੱਚ। ਤਾਂ ਗੱਲ ਇਹ ਆ ਕਿ ਜਦੋਂ ਤੁਸੀਂ ਇਸ ਤਰ੍ਹਾਂ ਦੀ ਪੁੱਠੀ ਮਿਸਾਲ ਪੈਦਾ ਕਰ ਦਿਓਗੇ ਕਿ ਵੇਖੋ ਪੁੱਤ ਫਲਾਣੇ ਦਾ ਮੁੰਡਾ ਤੇ ਸੰਗਰੂਰ ਚੌਂਕ 'ਚ ਖੜਾ ਸੀ, ਅਸੀਂ ਬੱਸ 'ਚੋਂ ਦੇਖਿਆ ਹੈ, ਹਾਏ ਨਹੀਂ ਉਹ ਧੁੱਪ ਹੈ, ਐਨੇ ਉਹਨੇ ਮੈਡਲ ਗਲ 'ਚ ਪਾਏ, ਇਹਦੇ ਨਾਲ ਕਿੱਡਾ ਨੈਗੇਟਿਵ ਮੈਸੇਜ ਆਏਗਾ ਸਰ। ਤੇ ਕਿੱਥੇ ਤੇ ਮੈਂ ਤੁਹਾਨੂੰ ਤਰਕ ਦੇ ਕੇ ਸਮਝਾ ਰਿਹਾ ਤਾਰਕਿਕ ਤਰੀਕੇ ਦੇ ਨਾਲ ਕਿ ਜੇ ਪਿੰਡ ਦੇ ਵਿੱਚ ਦੋ ਮੁੰਡੇ ਵੀ ਭਰਤੀ ਹੋ ਜਾਣ, ਇਲਾਕੇ 'ਚੋਂ ਹੀ ਕਹਿ ਲਓ ਕਿ ਕੋਈ ਦਸਾਂ ਵੀਹਾਂ ਪਿੰਡਾਂ ਪਿੱਛੇ ਇੱਕ ਇਸ ਤਰ੍ਹਾਂ ਦੀ ਜੌਬ ਹਾਸਲ ਕਰ ਲਵੇ, ਦੂਸਰੇ ਬੱਚੇ ਮੋਟੀਵੇਟਡ ਹੋ ਜਾਂਦੇ ਨੇ ਕਿ ਹਾਂ ਭਾਈ ਅਸੀਂ ਤਿਆਰੀ ਕਰੀਏ, ਕੱਲ੍ਹ ਨੂੰ ਅਸੀਂ ਇਸ ਮੁਕਾਮ ਤੇ ਪਹੁੰਚ ਸਕਦੇ ਹਾਂ। ਸੋ ਗੱਲ ਇਹ ਆ ਕਿ ਭਾਈ ਸ਼ਰਮ ਨੂੰ ਹੱਥ ਮਾਰੋ। ਔਰ ਕਾਂਗਰਸੀ, ਮੈਂ ਕਹੂੰਗਾ ਪ੍ਰਗਟ ਸਿੰਘ ਨੂੰ ਹੱਥ ਜੋੜ ਕੇ ਕਿ ਪ੍ਰਗਟ ਸਿੰਘ ਜੀ ਤੁਸੀਂ ਬੋਲਦੇ ਹੋ ਵਿਰੋਧੀ ਧਿਰ ਦੇ ਵਿੱਚ ਤੇ ਸ਼ਾਨਦਾਰ ਤੁਹਾਡੀ ਪਰਫਾਰਮੈਂਸ ਆ, ਪਰ ਕਦੇ ਆਪਣੀ ਪਰਫਾਰਮੈਂਸ ਦਾ ਵੀ ਆਕਲਨ ਕਰਿਓ ਬਤੌਰ ਬਤੌਰ ਕਾਂਗਰਸੀ ਵਜ਼ੀਰ, ਬਤੌਰ ਕਾਂਗਰਸੀ ਰੂਲਰ।
ਕਿ ਇਹਨਾਂ ਨੂੰ ਤੇ ਸਾਢੇ ਤਿੰਨ ਸਾਲ ਹੋਏ ਆ, ਚਲੋ ਇਹਨਾਂ ਨੇ ਘੱਟੋ ਘੱਟ ਹੁਣ ਇੱਕ ਮੀਟਿੰਗ ਤਾਂ ਕਾਲ ਕੀਤੀ ਹੈ ਨਾ ਖਿਡਾਰੀਆਂ ਦੇ ਨਾਲ। ਮੈਨੂੰ ਵੀ ਪੋਜ਼ਿਟਿਵ ਰਿਸਪੌਂਸ ਦਿੱਤਾ ਹੈ ਮੇਰੇ ਉਹ ਦੋਸਤ ਨੇਤਾ ਨੇ ਕਿ ਕੋਈ ਗੱਲ ਨਹੀਂ ਮਿੰਟੂ, ਅਸੀਂ ਦੇਖਦੇ ਹਾਂ ਵੀ ਇਹਨਾਂ ਦਾ ਕੀ ਕੀਤਾ ਜਾ ਸਕਦਾ। ਠੀਕ ਹੈ ਜੀ, ਸਾਢੇ ਤਿੰਨ ਸਾਲ ਹੋਇਆ ਸਮਾਂ, ਪਰ ਤੁਸੀਂ ਤੇ ਪੰਜ ਸਾਲ ਜ਼ੀਰੋ ਭਰਤੀ। ਔਰ ਜਿਹੜੇ ਅਕਾਲੀ ਦਲ ਨੂੰ ਤੁਸੀਂ ਪਾਣੀ ਪੀ ਪੀ ਕੇ ਭੰਡਦੇ ਹੋ ਦੋਨੇ ਦਲ, ਯਾਰ ਉਹਨਾਂ ਨੇ ਤੇ ਇੱਕ ਹੋਰ ਕੰਮ ਕੀਤਾ ਸੀਗਾ ਮੇਰੇ ਖਿਆਲ ਦੇ ਨਾਲ। ਇੱਕ ਕੰਮ ਉਹਨਾਂ ਨੇ ਇਹ ਵੀ ਕੀਤਾ ਸੀਗਾ ਕਿ ਭਾਈ ਸ਼ਾਇਦ ਮੇਰੇ ਖਿਆਲ ਦੇ ਨਾਲ ਉਸ ਨੂੰ ਹੋਰ ਬੋਲਦੇ ਆਊਟਸਟੈਂਡਿੰਗ ਭਰਤੀ। ਆਊਟਸਟੈਂਡਿੰਗ ਭਰਤੀ ਮਤਲਬ ਕਿ ਕੋਈ ਬੱਚਾ ਗਿਆ ਸਾਡਾ ਕਿਸੇ ਵੱਡੇ ਇਵੈਂਟ ਦੇ ਵਿੱਚ, ਇੰਟਰਨੈਸ਼ਨਲ ਇਵੈਂਟ ਦੇ ਵਿੱਚ, ਉਹਨੇ ਆਊਟਸਟੈਂਡਿੰਗ ਪਰਫਾਰਮੈਂਸ ਕਰ ਦਿੱਤੀ ਹੈ, ਮੈਡਲ ਲੈ ਲਿਆ, ਉਹਨੂੰ ਨਾਲ ਦੀ ਨਾਲ ਜੌਬ, ਉਹਨੂੰ ਨਾਲ ਦੀ ਨਾਲ ਨੌਕਰੀ ਮਿਲ ਜਾਂਦੀ ਸੀਗੀ। ਤੁਸੀਂ ਉਹ ਵੀ ਬੇੜਾ ਗਰਕ ਕਰ ਦਿੱਤਾ, ਆਊਟਸਟੈਂਡਿੰਗ ਭਰਤੀ ਹੀ ਤੁਸੀਂ ਭੋਗ ਪਾ ਦਿੱਤਾ ਸਰ। ਔਰ ਮਾਨ ਸਾਹਿਬ ਆਉਂਦੇ ਆ ਮਹੀਨੇ ਦੋ ਮਹੀਨੇ ਬਾਅਦ, ਚਾਰ ਮਹੀਨਿਆਂ ਬਾਅਦ ਸਟੇਜ ਤੇ ਖੜ ਕੇ ਕਹਿ ਦਿੰਦੇ, ਲਓ ਜੀ ਮੁੰਡਿਓ ਹੋ ਜਾਓ ਤਿਆਰ, ਦੋ ਦੋ ਹਜ਼ਾਰ ਦੀ ਭਰਤੀ ਆ ਗਈ ਆ। ਤੇ ਮੈਂ ਕਹਿੰਦਾ ਹੁੰਦਾ ਕਿ ਐਵਰੇਜ ਕੱਢ ਲਓ, ਦੋ ਹਜ਼ਾਰ ਨਫਰੀ ਦੇ ਵਿੱਚੋਂ ਜਾਂਦਾ ਇੱਕ ਸਾਲ 'ਚ, ਤੇ ਦੋ ਹਜ਼ਾਰ ਭਰਤੀ ਕਰਕੇ ਐਵਰੇਜ ਉੱਥੇ ਦੀ ਉੱਥੇ ਰੱਖੀ ਜਾਂਦੀ ਆ। ਜਦ ਕਿ ਅੱਜ ਪੋਪੂਲੇਸ਼ਨ ਦੇ ਹਿਸਾਬ ਦੇ ਨਾਲ ਜਾਂ ਕੋਟੇ ਦੇ ਹਿਸਾਬ ਨਾਲ, ਸਪੋਰਟਸ ਕੋਟੇ ਦੇ ਹਿਸਾਬ ਨਾਲ ਮੇਰੇ ਖਿਆਲ ਦੇ ਨਾਲ ਸਾਨੂੰ ਦੁੱਗਣੀ ਨਫਰੀ ਚਾਹੀਦੀ ਹੈ, ਦੁੱਗਣੀ ਭਰਤੀ ਹੋਣੀ ਚਾਹੀਦੀ ਹੈ। ਤਾਂ ਗੱਲ ਇਹ ਆ ਕਿ ਤੁਸੀਂ ਪਲੇਅਰਾਂ ਨੂੰ ਜਿਸ ਤਰ੍ਹਾਂ ਜ਼ਲੀਲ ਕਰ ਰਹੇ ਹੋ, ਸਮੇਤ ਕਾਂਗਰਸੀ ਮੈਂ ਕਹਿ ਰਿਹਾ, ਅਕਾਲੀਆਂ ਨੂੰ ਇਸ ਮਾਮਲੇ ਦੇ ਵਿੱਚ ਆਪਾਂ ਬਹੁਤਾ ਕੁਝ ਨਹੀਂ ਕਹਿ ਸਕਦੇ, ਹਾਲਾਂਕਿ ਉਦੋਂ ਵੀ ਬਹੁਤ ਕੁਝ ਹੋਇਆ ਖਿਡਾਰੀਆਂ ਦੇ ਨਾਲ, ਪਰ ਸਭ ਤੋਂ ਜ਼ਿਆਦਾ ਬਦਨਾਮ ਕੌਣ ਆ? ਮੁੰਨੀ ਬਦਨਾਮ ਹੋਈ ਡਾਰਲਿੰਗ ਤੇਰੇ ਲਈ, ਸਭ ਤੋਂ ਜ਼ਿਆਦਾ ਬਦਨਾਮ ਅਕਾਲੀ ਹੈ, ਪਰ ਸੋਲਾਂ 'ਚ ਭਰਤੀ ਕਰਕੇ ਜਾਂਦੇ ਆ। ਉਸ ਤੋਂ ਬਾਅਦ ਕਾਂਗਰਸ ਨੇ ਇੱਕ ਵੀ ਭਰਤੀ ਨਹੀਂ ਕੱਢੀ। ਆਮ ਆਦਮੀ ਪਾਰਟੀ ਬਿਲਕੁਲ ਸੌਂ ਗਈ ਆ, ਜਿਸ ਨੂੰ ਜਗਾਉਣ ਦਾ ਯਤਨ ਕਰ ਰਹੇ ਆ ਕਿ ਕਿਤੇ ਤੁਸੀਂ ਵੀ ਕਾਂਗਰਸ ਵਾਲੇ ਖਾਨੇ 'ਚ ਨਾ ਡਿੱਗ ਪਏ ਹੋ, ਪੰਜ ਸਾਲ ਖਾਨਾ ਖਰਾਬ ਕਰੀ ਰੱਖੋ ਤੁਸੀਂ ਭਰਤੀ ਦਾ। ਸੋ ਇਸ ਕਰਕੇ ਮੈਂ ਅੱਜ ਬਹੁਤ ਜਜ਼ਬਾਤੀ ਹੋ ਕੇ ਬੋਲ ਰਿਹਾ, ਔਰ ਮੇਰੇ ਕੋਲ ਇਹਨਾਂ ਪਲੇਅਰਾਂ ਦੇ ਵਿੱਚੋਂ ਇੱਕ ਉਹ ਸ਼ਖਸ ਆਇਆ ਸਾਹਿਬ ਜਿਹੜਾ ਖੁਦ ਸਪੋਰਟਸ ਕੋਟੇ 'ਚ ਭਰਤੀ ਆ, ਵਧੀਆ ਪੋਸਟ ਤੇ ਆ, ਉਹਨੂੰ ਕੋਈ ਮਤਲਬ ਕਿ ਟੈਨਸ਼ਨ ਨਹੀਂ ਹੈਗੀ। ਉਹ ਮਿਲਿਆ ਮੈਨੂੰ ਤਾਂ ਉਸਨੇ ਕਿਹਾ ਕਿ ਭਾਜੀ ਚੱਕਰ ਇਹ ਆ ਕਿ ਮੈਂ ਭਰਤੀ ਹੋ ਗਿਆ, ਮੈਂ ਨਾਲ ਦੇ ਖਿਡਾਰੀਆਂ ਨੂੰ ਰੁਲਦੇ ਨਹੀਂ ਦੇਖ ਸਕਦਾ। ਤਾਂ ਮੇਰਾ ਵੀ ਇਹੀ ਸੀਗਾ, ਯਾਰ ਕਿੱਡੀ ਵੱਡੀ ਗੱਲ ਹੈ, ਮੇਰੇ ਇਲਾਕੇ ਦਾ ਉਹ ਨੌਜਵਾਨ ਆ, ਠੀਕ ਹੈ ਜੀ। ਉਸ ਬੰਦੇ ਦਾ ਦਰਦ ਦੇਖ ਕੇ ਕਿ ਉਹ ਖੁਦ ਵਧੀਆ ਪੋਸਟ ਤੇ ਹੈ ਸਪੋਰਟਸ ਕੋਟੇ 'ਚੋਂ, ਪਰ ਉਹਨੂੰ ਕਿਉਂਕਿ ਗਰਾਊਂਡ ਨਾਲ ਪਿਆਰ ਹੈ, ਉਹਨੂੰ ਖਿਡਾਰੀਆਂ ਨਾਲ ਪਿਆਰ ਹੈ, ਉਹ ਮਿੰਨਤਾਂ ਤਰਲੇ ਕਰਦਾ ਫਿਰਦਾ ਹੈ। ਇੱਕ ਸ਼ਖਸ ਐਸਾ ਜਿਹਨੂੰ ਆਪਣੇ ਫਿਊਚਰ ਦੀ ਕੋਈ ਚਿੰਤਾ ਨਹੀਂ ਹੈ, ਉਹ ਵਧੀਆ ਆਪਦੇ ਸਪੋਰਟਸ ਕੋਟੇ ਦੇ ਵਿੱਚ ਹੈ, ਵਧੀਆ ਆਪਦੀ ਟੀਮ ਟੀਮ 'ਚ ਆਪਦੀ ਪ੍ਰੈਕਟਿਸ ਕਰਦਾ ਹੈ, ਪਰ ਉਹਦਾ ਦਰਦ ਦੇਖ ਕੇ ਮੈਨੂੰ ਮਹਿਸੂਸ ਹੋਇਆ ਕਿ ਯਾਰ ਕਿਆ ਬਾਤ ਹੈ, ਜਿਹੜੇ ਬੰਦੇ ਕੋਲ ਆਪਦੀ ਪੋਸਟ ਹੈ, ਵਧੀਆ ਕੁਰਸੀ ਹੈ, ਯਾਰ ਉਹ ਬੰਦਾ ਇੰਨਾ ਦਰਦ ਰੱਖਦਾ ਹੈ, ਤਾਂ ਫਿਰ ਮੈਂ ਕਿਉਂ ਨਹੀਂ, ਸਾਡੇ ਲੋਕ ਕਿਉਂ ਨਹੀਂ ਉਹਨਾਂ ਦੇ ਹੱਕ 'ਚ ਬੋਲਣਗੇ? ਕਿਉਂ? ਕਿਉਂਕਿ ਅਸੀਂ ਆਪੇ ਤਾਂ ਕਹਿੰਦੇ ਹਾਂ ਕਿ ਬਾਈ ਖਿਡਾਰੀ ਬਣੋ, ਗਰਾਊਂਡਾਂ ਨਾਲ ਜੁੜੋ, ਨਸ਼ੇ ਤਿਆਗੋ, ਤੇ ਤੁਸੀਂ ਤੇ ਹੋਰ ਨਸ਼ੇੜੀ ਬਣਾਉਣ ਦਾ ਯਤਨ ਕਰ ਰਹੇ ਹੋ ਕਿ ਇਹਨਾਂ ਚੋਂ ਕੱਲ੍ਹ ਨੂੰ, ਹੁਣ ਦੇਖੋ ਨਾ ਤੇ ਵਿਆਹੇ ਨੇ ਇਸ ਟਾਈਮ, ਨਾ ਇਹਨਾਂ ਕੋਲ ਜੌਬ ਆ, ਤੇ ਫਿਰ ਕੱਲ੍ਹ ਨੂੰ ਕੋਈ ਗੈਂਗਸਟਰ ਬਣ ਗਿਆ, ਕੋਈ ਨਸ਼ੇੜੀ ਬਣ ਗਿਆ, ਤੇ ਫਿਰ ਅਸੀਂ ਰੋਵਾਂਗੇ ਸਾਡਾ ਸਮਾਜ ਜਾ ਕਿੱਧਰ ਨੂੰ ਰਿਹਾ ਹੈ, ਉਹ ਜਾ ਕਿੱਧਰ ਨੂੰ ਰਿਹਾ। ਤਾਂ ਗੱਲ ਇਹ ਆ ਕਿ ਬਾਈ ਇਸ ਮੁੱਦੇ ਵੱਲ ਜਿਸ ਗੁਰਸਿੱਖ ਨੌਜਵਾਨ ਨੇ ਮੇਰਾ ਧਿਆਨ ਦਵਾਇਆ, ਪਹਿਲਾਂ ਤੇ ਮੈਂ ਉਹਦਾ ਸ਼ੁਕਰੀਆ ਕਰਦਾ, ਫਿਰ ਉਸ ਤੋਂ ਬਾਅਦ ਬਈ ਚਲੋ ਜੋ ਮੈਨੂੰ ਪੋਜ਼ਿਟਿਵ ਰਿਸਪੌਂਸ ਦਿੱਤਾ, ਮਤਲਬ ਰਿਸਪੌਂਸ ਦਿੱਤਾ ਆਮ ਆਦਮੀ ਪਾਰਟੀ ਦੇ ਇੱਕ ਬਹੁਤ ਵੱਡੇ ਨੇਤਾ ਨੇ, ਮੈਂ ਉਹਦਾ ਵੀ ਧੰਨਵਾਦ ਕਰਦਾ। ਮੀਟਿੰਗ ਕਾਲ ਕੀਤੀ ਇਹਨਾਂ ਨੇ, ਧੰਨਵਾਦ ਇਹਨਾਂ ਦਾ। ਪਰ ਗੱਲ ਇਹ ਆ ਕਿ ਜ਼ਰੂਰੀ ਹੈ, ਇਹ ਜ਼ਰੂਰੀ ਆ ਪਿੰਡਾਂ ਦੇ ਵਿੱਚ ਜੇ ਸਪੋਰਟਸ ਕਲਚਰ ਨੂੰ ਅਸੀਂ ਅੱਗੇ ਤੋਰਨਾ ਹੈ, ਅੱਗੇ ਲੈ ਕੇ ਜਾਣਾ ਆ, ਸਾਨੂੰ ਇਹ ਨੌਕਰੀਆਂ ਦੇਣੀਆਂ ਚਾਹੀਦੀਆਂ। ਇਹ ਨੌਕਰੀਆਂ ਤਾਂ ਘੱਟੋ ਘੱਟ ਖਿਡਾਰੀਆਂ ਦੀਆਂ ਤੇ ਜ਼ਰੂਰ ਦੇਣੀਆਂ ਚਾਹੀਦੀਆਂ। ਤੇ ਇਹਦੇ ਵਿੱਚ ਹੁਣ ਜਿਹੜੀ ਜਿਵੇਂ ਤੁਸੀਂ ਰੈਗੂਲਰ ਭਰਤੀ ਕੱਢਣੀ ਆਉਣ ਵਾਲੇ ਦਿਨਾਂ ਦੇ ਵਿੱਚ, ਮੇਰੇ ਖਿਆਲ ਦੇ ਨਾਲ ਤੇ ਤੁਹਾਨੂੰ ਊਂ ਹੀ ਵੈਸੇ ਹੀ ਖਿਡਾਰੀ ਹੋਰ ਰੱਖਣੇ ਚਾਹੀਦੇ ਆ ਕਿ ਘੱਟੋ ਘੱਟ ਜੇ ਉਹ ਤੁਹਾਡੇ ਲਈ ਮੈਡਲ ਨਹੀਂ ਜਿੱਤਣਗੇ ਯਾਰ, ਪੁਲਿਸ ਦੇ ਵਿੱਚ ਉਹਨਾਂ ਦਾ ਜੋ ਮਤਲਬ ਕਿ ਸਰੀਰਕ ਤਾਕਤ ਵਾਲਾ ਕੰਮ ਆ, ਉਹ ਤੇ ਤੁਹਾਡੇ ਕੰਮ ਆ ਜਾਊਗਾ ਨਾ। ਸੋ ਇਸ ਕਰਕੇ ਬਹੁਤ ਬਹੁਤ ਉਮੀਦ ਨਾਲ ਮੈਂ ਲਾਈਵ ਹੋ ਰਿਹਾ ਕਿ ਲੋਕ ਇਸ ਮੁੱਦੇ ਨੂੰ ਸਪੋਰਟ ਕਰਨਗੇ ਅਤੇ ਸਰਕਾਰ ਜਿਹੜੀ ਹੈ ਉਹ ਇਸ ਮੁੱਦੇ ਤੇ ਕੰਮ ਕਰੇਗੀ। ਮੈਂ ਨਹੀਂ ਕਹੂੰਗਾ ਕਿ ਉਹ ਧਿਆਨ ਦੇਵੇ ਜੀ ਫਲਾਂ ਕਰੇ, ਉਹਦੇ ਤੇ ਕੰਮ ਕਰੇ, ਇਹ ਬਹੁਤ ਜ਼ਰੂਰੀ ਆ। ਨਹੀਂ ਤਾਂ ਅਸੀਂ ਇੱਕ ਐਸੀ ਦਿਸ਼ਾ ਵੱਲ ਜਾ ਰਹੇ ਹਾਂ ਜਿੱਥੇ ਅਗਾਂਹ ਅੰਧਕਾਰ ਹੈ, ਹਨੇਰਾ ਹੈ, ਕੁਝ ਵੀ ਹੈ ਨਹੀਂ, ਕੱਖ ਵੀ ਹੈ ਨਹੀਂ। ਸੋ ਇਸ ਵਾਸਤੇ ਅਪੀਲ ਹੈ ਮਾਨ ਸਾਹਿਬ ਨੂੰ ਕਿ ਤੁਸੀਂ ਕਦੇ ਕਹਿ ਦਿੰਦੇ ਹੋ ਕਿ ਫਲਾਣਾ ਜਿਬਰਾਨ ਹੋਇਆ ਜੀ, ਉਹਦਾ ਮੁੜਕਾ ਵਿਕਦਾ ਹੈ, ਐਵੇਂ ਹੀ ਅੱਠ ਅੱਠ ਉਹ ਕਿ ਕਿੰਨੇ ਮੁੜਕਾ ਖਰੀਦਿਆ ਪੰਜਾਬ ਦੇ ਵਿੱਚੋਂ, ਮੈਨੂੰ ਬੰਦਾ ਦੱਸ ਦਿਓ ਜੀ ਕਿਹੜੀ ਵੈਬਸਾਈਟ ਤੋਂ ਖਰੀਦਿਆ। ਕਦੇ ਕਿਸੇ ਪਲੇਅਰ ਦਾ ਤੁਸੀਂ ਠੀਕ ਆ, ਜਿਹੜਾ ਕੋਈ ਮੈਡਲ ਜਿੱਤਦਾ ਹਾਕੀ ਦੀ ਟੀਮ ਦਾ, ਜਦ ਜੇ ਫਾਈਨਲ 'ਚ ਪਹੁੰਚਦੀ ਹੈ ਸੈਮੀ 'ਚ, ਤੁਸੀਂ ਵੀਡੀਓ ਕਾਲ ਤੇ ਲੱਗ ਪੈਂਦੇ ਹੋ। ਅਰਸ਼ਦੀਪ ਅੱਛਾ ਪਰਫਾਰਮ ਕਰਦਾ, ਉਹਦੇ ਘਰੇ ਜਾ ਢੁੱਕਦੇ ਹੋ ਤੁਸੀਂ। ਆ ਹੁਣ ਸ਼ੁਭਮਨ ਗਿੱਲ ਆਏਗਾ, ਵਧੀਆ ਪਰਫਾਰਮ ਕਰ ਰਿਹਾ, ਹਿੱਟ ਹੋ ਗਿਆ ਬੰਦਾ, ਸਾਰੀ ਦੁਨੀਆ ਮੰਨ ਗਈ ਉਹਦੀ ਕਲਾਸ ਨੂੰ, ਉਹ ਜਿੱਦਣ ਆਇਆ ਉਹਦੇ ਘਰੇ ਜਾ ਵੜੋਗੇ ਲੀਡਰ। ਪਰ ਗੱਲ ਇਹ ਆ ਕਿ ਜਿਹੜੇ ਸੜਕਾਂ ਤੇ ਰੁਲ ਰਹੇ ਆ, ਜਿਹੜੇ ਤੇ ਪਾਰ ਲੰਘ ਗਏ, ਆਪਣੇ ਦਮ ਤੇ ਗਏ ਜਾਂ ਤੁਹਾਡੀ ਸਪੋਰਟ ਨਾਲ ਗਏ, ਉਹ ਤੇ ਖੈਰ ਸੱਲਾ ਹੈ। ਪਰ ਜਿਹੜੇ ਰੁਲ ਰਹੇ ਆ ਯਾਰ, ਐਟਲੀਸਟ ਇਹਨਾਂ ਦੀ ਵੀ ਤੇ ਬਾਂਹ ਫੜੋ ਨਾ। ਖੜਾ ਹੋ ਸਕਦਾ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਵਿੱਚੋਂ ਹੀ ਕੋਈ ਸਾਨੂੰ ਹੀਰੋ ਮਿਲ ਜਾਵੇ ਜਾਂ ਕੋਈ ਇਹੀ ਆਪਦੀ ਕੋਚਿੰਗ ਦੇ ਜ਼ਰੀਏ ਹੀਰੋ ਪੈਦਾ ਕਰ ਦੇਵੇ। ਸੋ ਇਸ ਵਾਸਤੇ ਜ਼ਰੂਰੀ ਹੈ ਕਿ ਇੱਧਰ ਤੁਸੀਂ ਵੀ ਸਪੋਰਟ ਕਰੋ। ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ ਉੱਦਾਂ ਆਪਾਂ ਗੱਲਾਂ ਬਹੁਤ ਕਰਦੇ ਹਾਂ ਕਿ ਇਹ ਹੈ ਜੀ, ਵਾਹ ਹੈ ਜੀ, ਪਰ ਮੁੱਦੇ ਦੀ ਗੱਲ ਤੇ ਅਸੀਂ ਕਈ ਵਾਰ ਤਿਲਕ ਜਾਂਦੇ ਹਾਂ, ਅਸੀਂ ਉੱਧਰ ਆਉਂਦੇ ਨਹੀਂ। ਸੋ ਇਸ ਉਮੀਦ ਨਾਲ ਕਿ ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋਗੇ, ਗਰੁੱਪਾਂ ਵਗੈਰਾ 'ਚ ਵੀ ਭੇਜੋ, ਤਾਂ ਕਿ ਆਪਾਂ ਇਹ ਜਿਹੜਾ ਸਾਡਾ ਸਰਮਾਇਆ ਸੜਕਾਂ ਤੇ ਰੁਲ ਰਿਹਾ, ਜਿਹੜਾ ਸਾਡਾ ਫਿਊਚਰ ਇਸ ਵੇਲੇ ਖੁਦ ਹੀ ਆਪਣੀ ਸਿਕਿਉਰਿਟੀ ਨੂੰ ਲੈ ਕੇ, ਖਾਸ ਤੌਰ ਤੇ ਸੋਸ਼ਲ ਸਿਕਿਉਰਿਟੀ ਨੂੰ ਲੈ ਕੇ ਚਿੰਤਤ ਹੈ, ਅਸੀਂ ਇਸ ਨੂੰ ਸਾਂਭ ਸਕੀਏ, ਇਹਦੇ ਤੋਂ ਕੰਮ ਲੈ ਸਕੀਏ। ਖੈਰ, ਮਿਲਦੇ ਹਾਂ ਜੀ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।